ਸਾਰਮੀ ਫਸਲ ਲਾਉਣੀ ਚਾਹੀਦੀ ਹੈ, ਕਦੇ ਵੀ ਇੱਕ ਨਹੀਂ ਲਾਉਣੀ ਚਾਹੀਦੀ।
ਜੀ।
ਜੇ ਵਿਹਲੇ ਰਹਿਣਾ ਵਾ ਫਿਰ ਚੁਕੰਦਰ ਲਾ ਦਿਓ, ਵਿਆਹ ਵੂਹ ਦੇਖਣੇ ਆ।
ਠੀਕ ਹੈ ਜੀ।
ਉਹਦੇ ਵਿੱਚ ਸਰ ਪਤਾ ਇੱਦਾਂ ਨਾ, ਜਿੱਦਾਂ ਸਬਜ਼ੀ 'ਤੇ ਕਈ ਵਾਰ ਜਦੋਂ 30 ਰੁਪਈਏ ਕਿੱਲੋ ਹੋ ਜਾਂਦੀ, 20 ਰੁਪਈਏ ਕਿੱਲੋ ਹੋ ਜਾਂਦੀ, ਉਹ 1.5 2-2 ਲੱਖ ਵੀ ਦੇ ਜਾਂਦੀ ਆ।
ਜੀ। ਠੀਕ ਹੈ ਜੀ। ਪਰ ਸਬਜ਼ੀਆਂ ਦੀ ਖੇਤੀ 'ਚ ਮਤਲਬ ਮੁਨਾਫਾ ਹੈਗਾ ਜੇ ਫਾਰਮਰ ਲਾਉਂਦਾ।
ਹਾਂਜੀ, ਮੁਨਾਫਾ ਹੈਗਾ। ਉਹਨਾਂ ਹੀ ਮਾਰਕੀਟ ਸਾਡੇ ਕੋਲ ਜਿੱਦਾਂ ਨਾ ਆਪਣੇ ਵਪਾਰੀ ਹੈਗਾ, ਵਪਾਰੀ ਤਿੰਨ ਚਾਰ ਹੈਗੇ ਆ, ਜਿੱਦਾਂ ਜੰਮੂ ਦੇ ਵਪਾਰੀ ਹੈਗੇ, ਹੋਰ ਇੱਥੇ ਲੋਕਲ ਹੈਗੇ ਆ।
ਜੀ। ਜੀ। ਜੀ।
ਉਹ ਇੱਦਾਂ ਨਾ ਜੰਮੂ ਸ੍ਰੀਨਗਰ ਨੂੰ ਗੱਡੀਆਂ ਭਰਦੇ ਉਹ।
ਜੀ।
ਉਹ ਮਾਰਕੀਟ ਦਾ ਜਿੱਦਾਂ ਅਸੀਂ ਜਲੰਧਰ ਦੀ ਮਾਰਕੀਟ ਲੈ ਲਈਏ, ਕਪੂਰਥਲੇ ਲੈ ਲਈਏ, ਲੁਧਿਆਣੇ ਲੈ ਲਈਏ, ਜੋ ਮਾਰਕੀਟ ਚੱਲਦੀ ਹੋਵੇ ਉਹ ਰੇਟ ਸਾਨੂੰ ਉਹਨਾਂ ਦੇ ਦੇਣਾ।
ਜੀ। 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 ਸਫਲ ਕਿਸਾਨਾਂ ਨਾਲ ਮੁਲਾਕਾਤ ਦੇ ਹੁਣ ਤੱਕ ਦੇ ਸਫ਼ਰ 'ਚ ਅਸੀਂ ਤੁਹਾਨੂੰ ਬਹੁਤ ਸਾਰੇ ਕਿਸਾਨਾਂ ਨਾਲ ਮਿਲਾ ਚੁੱਕੇ ਹਾਂ ਜਿਹੜੇ ਅਲੱਗ-ਅਲੱਗ ਤਰ੍ਹਾਂ ਦੀ ਖੇਤੀ ਕਰਦੇ ਨੇ ਤੇ ਚੰਗਾ ਮੁਨਾਫਾ ਕਮਾ ਰਹੇ ਨੇ। ਅੱਜ ਅਸੀਂ ਪਹੁੰਚੇ ਹਾਂ ਕਪੂਰਥਲਾ ਦੇ ਪਿੰਡ ਮੁਕਟਰਾਂਵਾਲਾ ਵਿੱਚ, ਜਿੱਥੇ ਦੇ ਕਿਸਾਨ ਰੇਸ਼ਮ ਸਿੰਘ 25 ਕਿੱਲਿਆਂ 'ਚ ਸਬਜ਼ੀਆਂ ਦੀ ਖੇਤੀ ਕਰਦੇ ਨੇ। ਆਓ ਉਹਨਾਂ ਤੋਂ ਜਾਣਦੇ ਹਾਂ ਕਿ ਕਿਸ ਤਰੀਕੇ ਨਾਲ ਉਹ ਸਬਜ਼ੀਆਂ ਦੀ ਖੇਤੀ ਨੂੰ ਮੈਨੇਜ ਕਰਦੇ ਨੇ, ਕਿੰਨਾ ਕੁ ਪ੍ਰੋਫਿਟ ਸਬਜ਼ੀਆਂ ਦੀ ਖੇਤੀ 'ਚ ਹੈ, ਕਿਹੜੀ ਤਕਨੀਕ ਨਾਲ ਖੇਤੀ ਕਰਨੀ ਚਾਹੀਦੀ ਹੈ ਤਾਂ ਜੋ ਚੰਗਾ ਮੁਨਾਫਾ ਕਮਾਇਆ ਜਾ ਸਕੇ। ਸਤਿ ਸ਼੍ਰੀ ਅਕਾਲ ਰੇਸ਼ਮ ਜੀ। ਹੋਰ ਸਰ, ਚੜ੍ਹਦੀ ਕਲਾ, ਘਰ ਪਰਿਵਾਰ ਸਭ ਵਧੀਆ?
ਸਭ ਠੀਕ ਠਾਕ
ਸਰ, ਪਹਿਲਾਂ ਤਾਂ ਇਹ ਦੱਸੋ, ਤੁਸੀਂ ਜਿਹੜੀ ਇੱਕ ਸਬਜ਼ੀਆਂ ਦੀ ਖੇਤੀ ਵੱਲ ਜਿਹੜਾ ਆਪਣਾ ਰੁਖ ਕੀਤਾ ਹੈ, ਅਸੀਂ ਦੇਖ ਰਹੇ ਹਾਂ ਵੀ 6-7 ਫਸਲਾਂ ਜਿਹੜੀਆਂ, ਬੀਟ ਰੂਟ ਹੋਵੇ, ਚਾਹੇ ਗੋਭੀ ਹੋਵੇ, ਚਾਹੇ ਗਾਜਰਾਂ ਹੋਣ, ਚਾਹੇ ਮਿਰਚਾਂ ਹੋਣ, ਬਹੁਤ ਤਰ੍ਹਾਂ ਦੀਆਂ ਅਲੱਗ-ਅਲੱਗ ਫਸਲਾਂ ਜਿਹੜੀਆਂ ਤੁਸੀਂ ਖੇਤ ਦੇ ਵਿੱਚ ਲਾਈਆਂ ਹੋਈਆਂ ਨੇ। ਕਿਸ ਤਰੀਕੇ ਨਾਲ ਤੁਹਾਡਾ ਮਨ ਬਣਿਆ ਕਿ ਸਬਜ਼ੀਆਂ ਦੀ ਖੇਤੀ ਹੈ ਜਿਹੜੀ ਉਹ 'ਤੇ ਕੰਮ ਕੀਤਾ ਜਾਵੇ ਤੇ ਇਸ ਤਰੀਕੇ ਦੀ ਖੇਤੀ ਹੈ ਜਿਹੜੀ ਉਹ ਕੀਤੀ ਜਾਵੇ?
ਸਰ। ਅਸੀਂ ਇੱਦਾਂ ਨਾ 1987 88 ਤੋਂ ਤਕਰੀਬਨ ਅਸੀਂ ਸਬਜ਼ੀ ਵਾਲੇ ਇਸ ਕੰਮ 'ਚ ਪਏ ਹਾਂ।
ਜੀ।
ਪਹਿਲਾਂ ਵੀ ਥੋੜ੍ਹੀ ਥੋੜ੍ਹੀ ਲਾਉਂਦੇ ਸੀ, ਬਜ਼ੁਰਗ ਵੀ ਲਾਉਂਦੇ ਹੁੰਦੇ ਸੀ।
ਜੀ।
ਅਤੇ ਅੱਗੇ 87 ਜਿਵੇਂ ਮੈਰਿਜ ਹੋਈ, ਉਹ ਤੋਂ ਬਾਅਦ 'ਚ ਅਸੀਂ ਤਕਰੀਬਨ ਸਾਰੀ ਸਬਜ਼ੀ ਲਾਉਣ ਲੱਗ ਪਏ। ਉਹਦੇ ਵਿੱਚ ਟਮਾਟਰ ਲਾਉਂਦੇ ਰਹੇ ਹਾਂ, ਗੋਭੀ ਲਾਉਂਦੇ ਰਹੇ ਹਾਂ, ਟਮਾਟਰ, ਗਾਜਰ।
ਜੀ। ਜੀ। ਜੀ।
ਹੁਣ ਚੁਕੰਦਰ ਦੀ ਖੇਤੀ ਅਸੀਂ 7-8 ਸਾਲ ਤੋਂ ਨਾਲ ਸ਼ੁਰੂ ਕੀਤੀ ਹੋਈ ਆ।
ਜੀ।
ਜਿੱਦਾਂ ਕਣਕ ਜਿੱਥੇ ਲਾਉਣੀ, ਕਣਕ ਨਾਲੋਂ ਇਹ ਚੁਕੰਦਰ ਦੀ ਪੈਦਾਵਾਰ ਜ਼ਿਆਦਾ ਦਿੰਦਾ ਵਾ।
ਜ਼ਿਆਦਾ ਦਿੰਦਾ।
ਫਸਲ ਤਾਂ ਹੈਗੀ 6 ਮਹੀਨੇ, 6, 6.5, 7 ਮਹੀਨੇ ਦੀ, ਅਤੇ ਇਹ ਤਕਰੀਬਨ ਸਾਰਾ ਖਰਚਾ ਖੁਰਚਾ ਕੱਢ ਕੇ 70-80 ਹਜ਼ਾਰ ਕਿੱਲਾ ਦੇ ਜਾਂਦਾ ਹੈ।
ਜੀ। ਕਿੱਲਾ ਦੇ ਬਚਤ ਦੇ ਜਾਂਦਾ।
ਹਾਂਜੀ, ਬਾਕੀ ਆਹ ਅਸੀਂ ਲੇਟ ਵੀ ਪਿਛਲੇ ਸਾਲ ਚੁਕੰਦਰ ਸ਼ੁਰੂ ਕੀਤਾ ਸੀਗਾ।
ਜੀ। ਜੀ।
ਜਿੱਦਾਂ ਪਹਿਲੋਂ ਗੋਭੀ ਲਾ ਕੇ ਜਾਂ ਗਾਜਰ ਲਾ ਕੇ, ਆਹ ਖੇਤ ਜਿਹੜਾ ਆਹ ਪਿਛਲੇ ਸਾਲ ਵੀ ਲਾਇਆ ਸੀ ਅਸੀਂ, ਅਤੇ ਇਹਨੇ ਵੀ ਜਾਣੀ ਕਿ ਜਨਵਰੀ 'ਚ ਲਾਇਆ ਸੀ, 20 ਜਨਵਰੀ ਨੂੰ, ਅਤੇ ਇੱਕ ਵੀ 18-20 ਜਨਵਰੀ ਨੂੰ ਲਾਇਆ ਇਹ।
ਜੀ।
ਤੇ ਪਿਛਲੇ ਸਾਲ ਵੀ 425 ਕੁਇੰਟਲ ਝਾੜ ਦੇ ਗਿਆ ਸੀ।
ਜੀ ਜੀ।
ਤੇ ਪਹਿਲੇ ਨਾਲੋਂ ਵੀ ਸਗੋਂ ਇਹ ਵਧੀਆ ਹੈ ਤੇ ਇੱਕ ਫਸਲ ਹੋਰ ਹੋ ਗਈ ਤੇ ਇੱਕ ਖਰਚਾ ਵੀ ਘੱਟ ਇਹ 'ਤੇ, ਦੋ ਮੁਨਾਫਾ ਵੀ ਜ਼ਿਆਦਾ
ਹਾਂਜੀ ਜੀ। ਫਸਲਾਂ ਵੀ ਦੋ ਲੈ ਲਈਆਂ ਤੇ ਮੁਨਾਫਾ ਵੀ ਜਿਹੜਾ ਰੈਗੂਲਰ ਜਿਹੜੀ ਫਸਲ ਤੁਸੀਂ ਪਹਿਲਾਂ ਚੁਕੰਦਰ ਦੀ ਬੀਜਦੇ ਹੋ ਉਹਦੇ ਜਿੰਨਾ ਹੀ ਮੁਨਾਫਾ ਦਿੱਤਾ ਜਾਂਦਾ।
ਉਹਦੇ 'ਚ ਨਾ ਮੁਨਾਫਾ।
ਤੇ ਗਾਹਾਂ ਵੀ ਫਿਰ ਤੁਹਾਡੇ ਸਲਾਹ ਹੈ ਵੀ ਇਸੇ ਤਰੀਕੇ ਦਾ ਜਿਹੜੇ ਚੁਕੰਦਰ ਹੈ ਇਸੇ ਟਾਈਮ ਤੇ ਹੀ ਲਾਈ ਜਾਓ?
ਹਾਂਜੀ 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 ਮੈਂ ਤਾਂ ਇੱਕ ਹੀ ਵੈਸੇ ਉਹ 15 ਕਿੱਲੇ ਲਾਏ ਸੀਗੇ, 10 ਕਿੱਲੇ ਪਹਿਲੋਂ ਲਾਏ ਸੀਗੇ ਤੇ 14-15 ਕਿੱਲੇ ਬਾਅਦ ਚ ਲੇਟ ਵਾਲੇ ਲਾਏ ਸੀ।
ਜੀ ਜੀ
ਤੇ ਉਹ ਤਾਂ ਗੜੇ ਮਾਰੀ ਕਰਕੇ ਮੇਰੇ ਉੱਧਰ ਉਹ ਫਸਲ 10 ਕਿੱਲੇ ਖਰਾਬ ਹੋ ਗਏ।
ਜੀ
ਉਹ ਦੁਬਾਰਾ ਫੇਰ ਹੁਣ ਮੱਕੀ ਲਾਈ ਉੱਥੇ, ਨਹੀਂ ਤਾਂ ਉਹ ਵੀ ਚੁਕੰਦਰ ਹੀ ਲਾਇਆ ਸੀ ਜਨਵਰੀ 'ਚ।
ਜੀ
ਨਰਸਰੀ ਦਾ ਇੱਥੇ ਨਰਸਰੀ ਦਾ ਕੰਮ ਵੀ ਕਰਦੇ ਸੀ ਨਾਲ, ਜਿੱਦਾਂ ਗੋਭੀ ਦੀ ਪਨੀਰੀ ਹੋ, ਨਰਸਰੀ ਹੋ ਗਈ, ਆਪਣੇ ਟਮਾਟਰ ਦੀ ਹੋ ਗਈ, ਮਿਰਚ ਦੀ ਹੋ ਗਈ, ਬੈਂਗਣ ਹੋ ਗਿਆ, ਸਾਰੇ ਤਰ੍ਹਾਂ ਦੀ ਨਰਸਰੀ ਆ, ਪਿਆਜ਼ ਦੀ ਹੋ ਗਈ, ਸਾਰੇ ਤਰ੍ਹਾਂ ਦੀ ਨਰਸਰੀ ਦਾ ਕੰਮ ਵੀ ਕਰਦੇ ਆ।
ਜੀ ਜੀ
ਤੇ ਨਾਲ ਫੁੱਲਾਂ ਦਾ ਵੀ ਕੁਛ ਕਰੀਦਾ ਕੰਮ।
ਜੀ
ਗੁਰਦੁਆਰਾ ਚਲੋ ਲਾਗੇ ਇੱਥੇ, ਹੋਰ ਉੱਥੇ ਵੀ ਚਲੋ ਸੇਵਾ ਦਾ, ਬਾਕੀ ਹੋਰ ਇੱਥੇ ਚਲੋ ਮਾਰਕੀਟ ਵੀ ਹੋ ਜਾਂਦੀ ਉਹਦੀ।
ਜੀ ਜੀ, ਇਹ ਵੀ ਹੈ। ਤੇ ਜਦੋਂ ਆਪਾਂ ਗੱਲ ਕਰਦੇ ਹਾਂ ਨਾ ਜੀ, ਕੋਈ ਬਦਲਵੀਂ ਖੇਤੀ ਕਰਦੇ ਹਾਂ, ਚਲੋ ਤੁਹਾਡੇ ਤਾਂ ਸ਼ੁਰੂ ਤੋਂ ਹੀ ਇਹ ਖੇਤੀ ਹੈ ਜਿਹੜੀ ਕੀਤੀ ਜਾਂਦੀ ਸੀ, ਤੁਸੀਂ ਉਹ ਏਰੀਏ ਨੂੰ ਹੀ ਆਪਦੇ ਨੂੰ ਹੋਰ ਵਧਾਇਆ, ਤਾਂ ਕਿਤੇ ਨਾ ਕਿਤੇ ਹੁੰਦਾ ਵੀ ਯਾਰ ਕਈ ਵਾਰ ਮਨ ਉਦਾਸ ਵੀ ਹੁੰਦਾ ਜਦੋਂ ਪ੍ਰੋਡਕਸ਼ਨ ਨਹੀਂ ਹੁੰਦੀ, ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ ਗੜੇਮਾਰੀ ਹੋ ਗਈ, ਕੋਈ ਐਵੇਂ ਦੀਆਂ ਤਕਲੀਫਾਂ ਜਾਂ ਕੋਈ ਐਵੇਂ ਦੇ ਪ੍ਰੋਬਲਮਾਂ, ਰੁਕਾਵਟਾਂ ਵੀ ਤੁਹਾਡੇ ਰਾਹ 'ਚ ਆਈਆਂ ਜਿਹਦੇ ਨਾਲ ਤੁਹਾਡਾ ਮਨ ਹੋਇਆ ਵੀ ਯਾਰ ਛੱਡ ਪਰੇ, ਇਹ ਖੇਤੀ ਨਹੀਂ ਆਪਾਂ ਕਰਨੀ, ਕਿਸੇ ਹੋਰ ਤਰੀਕੇ ਵੱਲ ਜਾਂਦੇ ਹਾਂ?
ਹਾਂਜੀ, ਉਹ ਇੱਦਾਂ ਨਾ ਚਲੋ ਇਹੋ ਜਿਹੀਆਂ ਆਫਤਾਂ ਤਾਂ ਆਉਂਦੀਆਂ ਰਹਿੰਦੀਆਂ, ਕੁਦਰਤੀ ਆਫਤਾਂ ਚਲੋ ਜਿਹੜੇ ਇਹੋ ਜਿਹੀਆਂ ਤਾਂ ਆਉਂਦੀਆਂ ਰਹਿੰਦੀਆਂ, ਲੇਕਿਨ ਸਾਨੂੰ ਜਿਹੜੀ ਮਾਰਕੀਟਿੰਗ ਟਮਾਟਰ ਦੀ ਉਹਦੇ ਵਿੱਚ ਦਿੱਕਤ ਆਉਂਦੀ ਆ ਥੋੜ੍ਹੀ ਜਿਹੀ।
ਜੀ ਜੀ
ਬਾਕੀ ਮਾਰਕੀਟ ਸਾਡੀ ਚਲੋ ਜੋ ਵੀ ਇੱਥੋਂ ਸਾਰੀ ਉਹ ਵਪਾਰੀ ਹੈਗਾ ਚੱਕਦਾ ਇੱਥੋਂ।
ਜੀ।
ਜਦੋਂ ਟਮਾਟਰ ਦੇ ਵਾਰੀ ਉਹ ਮੰਦਾ ਹੁੰਦਾ ਨਾ ਟਮਾਟਰ, ਉਹ ਦੇਣਾ ਪੈਂਦਾ ਫੈਕਟਰੀਆਂ ਨੂੰ।
ਹਾਂਜੀ। ਅੱਛਾ ਜੀ।
ਫੈਕਟਰੀਆਂ ਨੂੰ ਥੋੜ੍ਹੀ ਦਿੱਕਤ ਆਉਂਦੀ, ਉਹਦੇ ਵਿੱਚ ਜਿਹੜੀ ਪੇਮੈਂਟ ਫੈਕਟਰੀਆਂ ਵਾਲੇ ਛੇਤੀ ਨਹੀਂ ਕਰਦੇ।
ਛੇਤੀ ਨਹੀਂ ਕਰਦੇ। ਜਦੋਂ ਇੰਨੇ ਟਾਈਮ ਦਾ ਗੈਪ ਪੈ ਜਾਂਦਾ ਫਿਰ ਕਿਸ ਤਰੀਕੇ ਨਾਲ, ਮਤਲਬ ਕਈ ਵਾਰ ਹੁੰਦਾ ਨਹੀਂ ਵੀ ਯਾਰ ਛੱਡ ਪਰੇ ਆਪਾਂ ਟਮਾਟਰ ਦਾ ਬੀਜਣੇ ਨਹੀਂ ਐਤਕੀ, ਹੋਰ ਕੋਈ ਕਰਦੇ ਆ ਫਸਲ?
ਐਕੀ ਵੀ ਵੈਸੇ ਇਹੀ ਸੀਗਾ ਵੀ ਆਕੀ ਟਮਾਟਰ ਨਹੀਂ ਲਾਉਣਾ, ਤੇ ਫਿਰ ਚਲੋ ਕਰਿਆ ਹੁੰਦਾ ਚਲੋ ਮਾਰਕੀਟ ਦਾ ਜੇ ਹੋ ਜੂਗਾ, ਰਲਦਾ ਮਿਲਦਾ ਲਾ ਲਈਦਾ ਵਾ।
ਜੀ ਜੀ। ਹਾਂਜੀ ਹਾਂਜੀ।
ਜਿੱਦਾਂ ਗੋਭੀ ਲਾਤੀ, ਹੁਣ ਚੁਕੰਦਰ ਲਾਤਾ, ਚਲੋ ਥੋੜ੍ਹਾ ਬਹੁਤਾ ਕਿਤੇ ਤੇਜ਼ੀ ਵੀ ਆ ਜਾਂਦੀ ਮਾਰਕੀਟ ਦੀ, ਕਿਹੜੀ ਗੱਲ।
ਜਿਵੇਂ ਤੁਸੀਂ ਦੱਸਿਆ ਕਿ ਚੁਕੰਦਰ ਦੇ ਤੁਸੀਂ 15 ਕਿੱਲੇ ਲਾਏ ਆ, ਇਹ ਵੀ ਫਿਰ ਕਿਸੇ ਐਗਰੀਮੈਂਟ ਨਾਲ ਗੱਲ ਕਰਦੇ ਹੋ ਤੁਸੀਂ ਜਾਂ ਕਿਸ ਤਰੀਕੇ ਨਾਲ ਫਿਰ ਇਹਦੀ ਮਾਰਕੀਟਿੰਗ ਕਿਵੇਂ ਕਰਦੇ ਹੋ?
ਇਹ ਹਾਂਜੀ, ਇਹ ਅਸੀਂ ਰਾਣਾ ਗੁਰਜੀਤ ਆਪਣੇ MP ਹੈਗੇ ਨੇ, MLA ਹੁਣ ਜਿਹੜਾ ਸੁਲਤਾਨ ਉੱਤੇ ਕਪੂਰਥਲੇ ਤੋਂ ਆ, ਉਹਨਾਂ ਨਾਲ ਅਸੀਂ 7-8 ਸਾਲ, ਅਸੀਂ 2000 ਵੈਸੇ ਜਦੋਂ ਤੋਂ ਇੱਥੇ ਆਏ 2002 ਤੋਂ ਉਹਨਾਂ ਨਾਲ ਜੁੜੇ ਹੋਏ ਹਾਂ।
ਜੀ ਜੀ।
ਤੇ ਉਹਨਾਂ ਵੈਸੇ 10 ਕੁ ਸਾਲ ਹੋ ਗਿਆ ਲਵਾਉਂਦਿਆਂ ਨੂੰ ਚੁਕੰਦਰ, ਤੇ ਉਹਨਾਂ ਨੂੰ ਐਗਰੀਮੈਂਟ ਹੁੰਦਾ।
ਠੀਕ ਹੈ ਜੀ। ਜੀ। ਇਹ ਫਿਰ ਕੋਈ ਪਾਰਟਿਕੂਲਰ ਵੈਰਾਈਟੀ ਹੁੰਦੀ ਹੈ ਜਾਂ ਜਿਹੜੀਆਂ ਵੀ ਰੇਹਾਂ ਸਪਰੇਹਾਂ ਤੁਸੀਂ ਇਹ 'ਤੇ ਕਰਦੇ ਹੋ ਉਹਦਾ ਕੀ ਹਿਸਾਬ ਕਿਤਾਬ ਹੁੰਦਾ? ਇਹ ਕੰਟਰੈਕਟ ਦੇ ਵਿੱਚ ਹੋਰ ਵੀ ਕੁਝ ਲਿਖਿਆ ਹੁੰਦਾ?
ਇਹਦੇ ਵਿੱਚ ਇਹਨਾਂ ਦਾ ਹੁੰਦਾ ਸਾਰਾ, ਜਿੱਦਾਂ ਵੀ ਇਹਨਾਂ ਨੇ ਹੈ ਨਾ ਬੀਜ ਆਪ, ਸੀਡ ਆਪ ਦੇਣਾ, ਦਵਾਈਆਂ ਵੀ ਆਪ ਦੇਣੀਆਂ ਸਾਰੀਆਂ ਇਹਨਾਂ ਨੇ।
ਠੀਕ ਹੈ ਜੀ।
ਤੇ ਉਹ ਜਾਣੀ ਕਿ ਜਿਹੜੀ ਪੇਮੈਂਟ ਆ ਉਹਨਾਂ ਉਦੋਂ ਜਾ ਕੇ ਕੱਟਣੀ ਜਦੋਂ ਸਾਡੇ ਉਹ ਚੁਕੰਦਰ ਚਲਾ ਗਿਆ, ਖਾਤੇ ਪੈਸੇ ਚਲੇ ਗਏ, ਉਦੋਂ ਉਹਨਾਂ ਕੱਟਣਾ।
ਜੀ।
ਉਹ ਵੀ ਰੇਟ ਸਬਸਿਡੀ ਵੀ ਦੇ ਦਿੰਦੇ, ਵਿੱਚ ਰੇਟ ਵੀ ਘੱਟ। ਜਿੱਦਾਂ ਆਪਾਂ ਦਵਾਈਆਂ ਹੋ ਗਈਆਂ ਮਾਰਕੀਟ 'ਚੋਂ, ਜੇ ਆਪਣੇ 500 ਦੀ ਦਵਾਈ ਆ, ਇਹਨਾਂ 200 250 ਦੀ ਦਵਾਈ ਦੇਣੀ।
ਉਹਨਾਂ ਦਾ।
ਹਾਂਜੀ
ਤੇ ਜਦੋਂ ਕੋਈ ਕੰਮ ਸ਼ੁਰੂ ਕਰਦੇ ਆ ਨਾ ਜੀ ਇਸ ਤਰੀਕੇ ਦਾ, ਟੈਕਨੀਕਲ ਦਿੱਕਤਾਂ ਬਹੁਤ ਆਉਂਦੀਆਂ ਨੇ, ਜਿਵੇਂ ਮੰਨ ਲਓ ਕੋਈ ਤੁਹਾਨੂੰ ਬਿਮਾਰੀ ਆ ਗਈ ਫਸਲ 'ਚ ਕਿਉਂਕਿ ਤੁਸੀਂ 7-8 ਪ੍ਰਕਾਰ ਦੀਆਂ ਜਿਹੜੀਆਂ ਸਬਜ਼ੀਆਂ ਉਹ ਲਾਉਂਦੇ ਹੋ, ਤਾਂ ਇਹਦੀ ਫਿਰ ਤੁਸੀਂ ਜਦੋਂ ਇਹ ਕੰਮ ਸ਼ੁਰੂ ਕੀਤਾ, ਕੋਈ ਟ੍ਰੇਨਿੰਗ ਇਹਦੀ ਲਈ ਹੈ ਤੁਸੀਂ ਕਿਤੋਂ ਜਾਂ ਕਿਸੇ ਇੰਸਟੀਚਿਊਟ ਤੋਂ ਜਾਂ ਕਿਸੇ ਹੋਰ ਸਰਕਾਰੀ ਅਦਾਰੇ ਨਾਲ ਜਾਂ ਕਿਸੇ ਵੀ ਇਹੋ ਜਿਹੀ ਜਿਹੜਾ ਇੰਸਟੀਚਿਊਟ ਹੈ ਜਿਹਦੇ ਨਾਲ ਜੁੜੇ ਹੋ, ਜਿੱਥੋਂ ਤੁਹਾਨੂੰ ਟੈਕਨੀਕਲ ਗਾਈਡੈਂਸ ਇਹਦੀ ਮਿਲਦੀ ਹੈ, ਉਹ ਕਿੱਥੋਂ ਲੈਂਦੇ ਹੋ?
ਹਾਂਜੀ ਅਸੀਂ ਨਾ ਜਿੱਦਾਂ ਸ਼ੁਰੂ ਤੋਂ ਹੀ ਇਹਨਾਂ ਨਾਲ ਜੁੜੇ ਹਾਂ, ਜਿੱਦਾਂ ਯੂਨੀਵਰਸਿਟੀ, ਪੀਯੂ ਯੂਨੀਵਰਸਿਟੀ ਲੁਧਿਆਣਾ, ਅਸੀਂ ਉੱਥੇ ਵੀ ਹਰ ਮੇਲੇ 'ਤੇ ਜਾਈਦਾ।
ਜੀ।
ਅਤੇ ਬਾਕੀ ਅਸੀਂ ਜਿੱਦਾਂ ਹੁਣ ਇਹਨਾਂ ਦੇ ਡਾਕਟਰ ਵੀ ਹੈਗੇ ਆ, ਇਹ ਦੱਸਦੇ ਵੀ ਆਹ ਦਵਾਈ ਹੁਣ ਵਰਤੋ, ਇਸ ਟਾਈਮ ਵਰਤੋ।
ਜੀ।
ਬਾਕੀ ਇੰਨੇ ਚਿਰ ਤਾਂ ਉਹਦਾ ਐਕਸਪੀਰੀਅੰਸ ਹੋ ਜਾਂਦੇ, ਆਹ ਦਵਾਈ ਇੱਥੇ ਕੰਮ ਕਰਨੀ, ਆਹ ਇੱਥੇ ਕੰਮ ਕਰਨੀ।
ਜੀ। ਜੀ।
ਕਈ ਤਾਂ ਸਾਡੇ ਕੋਲ ਪੁੱਛ ਕੇ ਵੀ ਆਹ ਕੱਖ ਵਾਲੀ ਦਵਾਈ ਇੱਥੇ ਪਾ ਦਈਏ ਕਿ ਨਹੀਂ ਪਾ ਦਈਏ।
ਹਾਂ, ਕਿਉਂਕਿ ਤੁਹਾਡਾ ਕਾਫੀ ਲੰਬੇ ਸਮੇਂ ਦਾ ਤਜਰਬਾ ਜਿਹੜਾ ਇਹਦਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਫਿਰ ਇਹਦੀ ਕੋਈ ਟ੍ਰੇਨਿੰਗ ਵਗੈਰਾ ਤੁਸੀਂ ਜਾਣੀ ਕਿ ਨਹੀਂ ਲਈ ਹੈ?
ਨਹੀਂ,
ਜੀ। ਕੋਈ ਇਸ ਤਰੀਕੇ ਦੀ ਸਬਸਿਡੀ ਕਿਸੇ ਮਸ਼ੀਨਰੀ ਤੇ ਜਾਂ ਕਿਸੇ ਜੋ ਨਵੀਂ ਤੁਸੀਂ ਖੇਤੀ ਸ਼ੁਰੂ ਕੀਤੀ ਹੈ, ਕੋਈ ਸਬਸਿਡੀ ਵੀ ਸਰਕਾਰ ਵੱਲੋਂ ਤੁਹਾਨੂੰ ਦਿੱਤੀ ਹੈ ਜਾਂ ਤੁਸੀਂ ਅਪਲਾਈ ਕੀਤੀ ਹੈ ਕਿਸੇ ਤੇ?
ਜੇ ਸਾਨੂੰ ਬਾਗਬਾਨੀ ਵੱਲੋਂ ਵੈਸੇ ਉਹ ਆਈਆਂ ਸਬਸਿਡੀਆਂ, ਜਿੱਦਾਂ ਛੋਟਾ ਪਾਵਰ ਮੀਟਰ ਲਿਆ, ਇਹ 'ਤੇ ਸਬਸਿਡੀ ਮਿਲੀ ਆ।
ਜੀ। ਜੀ।
ਜਿੱਦਾਂ ਗਾਜਰ ਧੋਣ ਵਾਲੀ ਮਸ਼ੀਨ, ਉਹ 'ਤੇ ਵੀ ਮਿਲੀ ਸਬਸਿਡੀ।
ਜੀ।
ਹੋਰ ਵੀ ਛੋਟੇ ਛੋਟੇ ਹੈਗੇ ਪ੍ਰੋਜੈਕਟ, ਜਿੱਦਾਂ ਉਹਨਾਂ 'ਤੇ ਸਬਸਿਡੀ। ਬਾਗਬਾਨੀ ਵੱਲੋਂ ਯਾਨੀ ਕਿ ਆਪਣੇ ਦੂਜੇ ਅਸੀਂ ਝੋਨਾ ਲਾਉਣੇ ਮਸ਼ੀਨ ਲਈ, ਉਹ 'ਤੇ ਵੀ ਮਿਲੀ ਆ। ਉਹ ਖੇਤੀਬਾੜੀ ਵੱਲੋਂ ਉਹਨਾਂ ਵੀ ਆਹ।
ਤਾਂ ਜਿਵੇਂ ਆਪਾਂ ਪਿੱਛੇ ਦੇਖ ਰਹੇ ਹਾਂ ਵੀ ਲੇਬਰ ਕੰਮ ਕਰ ਰਹੀ ਹੈ, ਇਹਦੇ 'ਚ ਗੋਡੀ ਕਰਨੀ ਹੈ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਐਕਟੀਵਿਟੀਆਂ ਜਿਹ 'ਚ ਲੇਬਰ ਦੀ ਬਹੁਤ ਜ਼ਿਆਦਾ ਲੋੜ ਰਹਿੰਦੀ ਹੈ, ਤਾਂ ਕਿੰਨੀ ਕੁ ਲੇਬਰ ਹੈ ਜਿਹੜੀ ਤੁਹਾਡੇ ਫਾਰਮ ਤੇ ਉਹ ਕੰਮ ਕਰਦੀ ਹੈ ਤੇ ਥਰੂ ਆਊਟ ਦਾ ਈਅਰ ਜਿਹੜੀ ਤੁਹਾਡੇ ਫਾਰਮ ਤੇ ਹੀ ਰਹਿੰਦੀ ਹੈ?
ਇਹ ਜਿਹੜੇ ਸਾਡੇ ਫਾਰਮ 'ਤੇ ਯਾਨੀ ਕਿ 7-8 ਜਿਹੜੇ ਬੰਦੇ ਆ, ਉਹ ਫਾਰਮ 'ਤੇ ਪੱਕੇ ਜਿਹੜੇ ਰਹਿੰਦੇ ਆ, ਉਹ ਤਾਂ ਕੰਮ ਚੱਲਦਾ ਰਹਿੰਦਾ।
ਠੀਕ ਹੈ ਜੀ।
ਕਦੇ ਗੋਡੀ ਹੋਇਆ, ਕਦੇ ਨਰਸਰੀ ਦਾ ਕੰਮ ਹੋਇਆ, ਕਦੇ ਵੀ ਇਹ ਕੰਮ ਚੱਲਦਾ ਰਹਿੰਦਾ।
ਜੀ।
ਇੰਨੇ ਕੁ ਦਾ ਬੰਦਾ। ਬਾਕੀ ਜਿਹੜੀ ਲੇਬਰ ਸਾਡੇ ਸੀਜ਼ਨ 'ਤੇ, ਜਿੱਦਾਂ ਝੋਨਾ ਲਾਉਣ ਦਾ ਸੀਜ਼ਨ ਹੋ ਗਿਆ, ਉਦੋਂ ਆ ਜਾਣੀ ਆਪਣੇ ਯੂਪੀ ਤੋਂ ਲੇਬਰ ਜੀ।
ਜੀ।
25 ਕੁ ਬੰਦੇ, 25-30 ਬੰਦੇ ਉਦੋਂ ਜਦੋਂ ਸੀਜ਼ਨ 'ਤੇ, ਜਿੱਦਾਂ ਗਾਜਰ ਅਤੇ ਗੋਭੀ ਦਾ ਕੰਮ ਸੀਜ਼ਨ ਚੱਲਦਾ ਨਾ, ਉਹ 3 ਕੁ ਮਹੀਨੇ ਜਿਹੜਾ 25-30 ਬੰਦੇ ਕੰਮ ਕਰਦੇ ਹਨ।
ਜੀ। 25-30 ਬੰਦੇ ਕੰਮ ਕਰਦੇ ਆ।
ਹਾਂਜੀ, ਉਹਦੇ ਨਾਲ ਫਿਰ ਗਾੜੀ ਵਪਾਰੀ ਵੀ ਜੁੜੇ ਹੋਏ ਆ।
ਜੀ।
ਉਹ ਜਾਣੀ ਕਿ ਜੇ ਸਾਰਾ ਲਾਈਏ ਤਾਂ 35-40 ਬੰਦੇ ਕੰਮ ਕਰਦੇ ਜਾਣੀ ਕਿ।
ਕੰਮ ਕਰਦੇ ਰਹਿੰਦੇ ਆ ਇੱਥੇ।
ਹਾਂਜੀ
ਤੇ ਜਦੋਂ ਜਿਵੇਂ ਤੁਸੀਂ ਚੁਕੰਦਰ ਦਾ ਦੱਸਿਆ ਵੀ 6 ਮਹੀਨੇ ਦੀ ਫਸਲ ਹੈ ਤੇ 70-80 ਹਜ਼ਾਰ ਰੁਪਈਆ ਕਿੱਲੇ ਚੋਂ ਇਹ ਬਚਾਉਂਦੀ ਹੈ, ਐਵੇਂ ਹੀ ਜੇ ਆਪਾਂ ਗੱਲ ਕਰ ਲਈ ਜਾਈਏ, ਕੋਈ ਫਾਰਮਰ ਹੈ ਜਿਹੜਾ ਜੇ ਉਹ ਗੋਭੀ ਕਰਦਾ ਤਾਂ ਗੋਭੀ ਦਾ ਕਿੰਨਾ ਖਰਚਾ ਹੈ, ਕਿਹੜੀਆਂ ਕਿਹੜੀਆਂ ਬਿਮਾਰੀਆਂ ਇਹਦੇ ਤੇ ਆਉਂਦੀਆਂ ਨੇ, ਜਾਂ ਖਰਚਾ ਕੱਢ ਕੇ ਇੱਕ ਕਿੱਲੇ ਦੀ ਆਮਦਨ ਕਿੰਨੀ ਕੁ ਬਚਾ ਦਿੰਦੀ ਹੈ?
ਹਾਂਜੀ। ਇਹ ਗੋਭੀ ਦਾ ਇੱਦਾਂ ਹੀ ਸਰ, ਇਹਦਾ ਨਾ ਮਾਰਕੀਟ, ਇਹਦਾ ਹੁਣ ਚੁਕੰਦਰ ਦਾ ਸਾਨੂੰ ਪਤਾ ਵੀ ਇੰਨਾ ਕੁ ਇਹਨੇ ਦੇ ਜਾਣਾ, ਐਗਰੀਮੈਂਟ ਹੋਇਆ ਵਾ।
ਕਿਉਂਕਿ ਐਗਰੀਮੈਂਟ ਹੈ। ਜੀ।
ਗੋਭੀ ਦਾ, ਸਬਜ਼ੀ ਦਾ ਕੋਈ ਪੱਕਾ ਨਹੀਂ ਕਿਹਾ ਜਾ ਸਕਦਾ। ਜੇ ਤਾਂ ਐਗਰੀਮੈਂਟ ਹੋਵੇ ਵੀ ਆਹ ਫਸਲ ਇੰਨੇ ਦੀ ਇੰਨੀ ਹੋ ਜਾਣੀ ਆ, ਇਹ ਤਾਂ ਰਿਸਕ ਆ ਸਬਜ਼ੀ ਦਾ ਜਿਹੜਾ ਰਿਸਕ ਆ।
ਜੀ। ਜੀ।
ਗੋਭੀ ਗਾਜਰ ਦਾ ਵੀ ਇਹੀ ਆ।
ਜੀ।
ਚਲੋ ਗਾਜਰ ਦਾ ਹੀ ਫਿਰ ਫੈਕਟਰੀਆਂ 4 ਕੁ ਰੁਪਈਏ ਚੱਕਦੀਆਂ ਜਦੋਂ ਮੰਦਾ ਹੋ ਜਾਂਦਾ, ਚੂਰਾ ਚਾਰਾ ਵੀ ਉਹਨਾਂ ਨੂੰ ਦਿੰਦੇ ਅਸੀਂ।
ਜੀ। ਜੀ।
ਅਤੇ ਲੇਕਿਨ ਗੋਭੀ ਦਾ ਵੀ ਚੱਕਦੀਆਂ, ਪਰ ਘੱਟ ਚੱਕਦੀਆਂ ਉਹ।
ਜੀ। ਗੋਭੀ ਦੇ ਗਾਜਰ 'ਚ ਜੇ ਤੁਹਾਨੂੰ ਲੱਗਦਾ ਵੀ ਮਾਰਕੀਟ ਇੰਨੀ ਫਲੈਕਚੁਏਟ ਹੈ, ਫਿਰ ਵੀ ਤੁਸੀਂ ਇਹ ਖੇਤੀ ਨੂੰ ਕਰ ਰਹੇ ਹੋ, ਉਹਦੇ ਪਿੱਛੇ ਤੁਹਾਡਾ ਕੀ ਮਤਲਬ ਤੁਹਾਨੂੰ ਕੀ ਲੱਗਦਾ, ਤੁਹਾਡੀ ਕੀ ਸੋਚ ਹੈ?
ਉਹਦੇ ਵਿੱਚ ਇੱਦਾਂ ਨਾ, ਜਿੱਦਾਂ ਸੀਜ਼ਨ 3-4 ਮਹੀਨੇ ਦਾ ਸੀਜ਼ਨ ਹੁੰਦਾ, ਕੋਈ ਆਹ 10 ਦਿਨ ਵਿੱਚੋਂ 10-15 ਦਿਨ ਚੰਗੇ ਲੱਗ ਗਏ, ਉਹ ਪੈਸੇ ਪੂਰੇ ਕਰ ਜਾਂਦੀ।
ਹਾਂਜੀ। ਜੀ।
ਕਈ ਵਾਰ ਸੀਜ਼ਨ ਹੀ ਚੰਗਾ ਲੰਘ ਜਾਂਦਾ, ਕਈ ਵਾਰ ਵਿੱਚੋਂ ਥੋੜ੍ਹਾ ਬਹੁਤਾ ਮੰਦਾ ਵੀ ਆ ਜਾਂਦਾ।
ਜੀ।
ਜਿੱਦਾਂ ਨਾ ਹੁਣ ਸਾਡੇ ਉਹ ਹੁਣ ਵੀ ਗੋਭੀ ਲਾਈ ਹੋਈ ਆ, ਜਿੱਦਾਂ ਪਹਿਲੋਂ ਹੀ ਲਾਈ 10-12 ਰੁਪਈਏ ਗਈ, ਫਿਰ 18-20 ਰੁਪਏ ਗਈ, 30 ਰੁਪਈਏ ਜੀ ਵੇਗੀ, ਐਵਰੇਜ ਲਾ ਕੇ 10-12 ਦੀ ਆ ਗਈ ਤੇ ਚਲੋ ਘਰ ਪੂਰਾ ਹੋ ਜਾਂਦਾ,
ਜੀ ਜੀ। ਘਰ ਪੂਰਾ ਹੋ ਜਾਂਦਾ। ਮਤਲਬ ਜੇ ਆਪਾਂ ਕਹੀਏ ਵੀ ਜੇ ਇੱਕ ਮਹੀਨਾ ਗੋਭੀ ਦੀ ਫਸਲ ਚੱਲਦੀ ਹੈ ਮਾਰਕੀਟ 'ਚ ਜਾਂ 2 ਮਹੀਨੇ ਗੋਭੀ ਦੀ ਫਸਲ ਚੱਲਦੀ ਹੈ, ਤਾਂ ਉਹ ਰੇਟ ਹੈ ਜਿਹੜਾ ਜੇ ਫਲਕਚੁਏਟ ਹੁੰਦਾ ਤਾਂ ਉਹਨਾਂ ਕੁ ਮਤਲਬ ਪ੍ਰੋਫਿਟ ਹੈ, ਕੋਈ ਇੱਕ ਐਵਰੇਜ ਹੈ ਜਿਹੜੀ ਉਹ ਕਵਰ ਕਰ ਜਾਂਦੀ ਹੈ।
ਕਵਰ ਕਰ ਜਾਂਦਾ, ਕਵਰ ਕਰ ਜਾਂਦੀ ਗੱਲ।
ਜੀ, ਤੁਸੀਂ ਕਿਹੜੀ ਫਸਲ ਦੀ ਉਹਨੂੰ ਸਲਾਹ ਦਓਗੇ ਜੇ ਕਿਸੇ ਨੇ ਕੋਈ ਹੋਰ ਨਵੀਂ ਖੇਤੀ ਸ਼ੁਰੂ ਕਰਨੀ ਹੈ ਤਾਂ?
ਫਸਲਾਂ ਤਾਂ ਇਹੀ ਆ ਵੀ ਅਸੀਂ ਤਾਂ ਕਹਿੰਦੇ ਚੁਕੰਦਰ ਲਾਓ ਸਗੋਂ, ਜੇ ਨਹੀਂ ਜ਼ਿਆਦਾ ਮਿਹਨਤ ਕਰਨੀ ਕਿਸੇ ਨੇ, ਚਲੋ ਇਹਦਾ ਗੋਡੀ ਦਾ ਖਰਚਾ ਤਾਂ ਹੈਗਾ ਤੇ ਬਾਕੀ ਸਪਰੇਅ 2-3 ਸਪਰੇਆਂ ਵੀ ਹੈਗੀਆਂ, ਤੇ ਨਹੀਂ ਮਿਹਨਤ ਕਰਨੀ ਜ਼ਿਆਦਾ, ਚਲੋ ਇਹ ਤਾਂ ਪੈਸੇ ਹੈਗੇ ਹੀ ਹੈਗੇ ਆ।
ਜੀ ਜੀ
ਬਾਕੀ ਇਹਨਾਂ ਦੇ ਪੈਸਿਆਂ ਦੀ ਪੇਮੈਂਟ ਦੀ ਕੋਈ ਚੱਕਰ ਆਈ ਗੱਲ ਨਹੀਂ, ਪੇਮੈਂਟ 15 ਦਿਨਾਂ ਦੇ ਖਾਤੇ 'ਚ ਆ ਜਾਂਦੀ ਆ।
ਜੀ ਜੀ ਜੀ। ਤੇ ਜੇ ਆਪਾਂ ਗੱਲ ਕਰੀ ਜਾਈਏ ਜੀ ਗੋਭੀ ਦੀ ਤੇ ਗਾਜਰ ਦੀ, ਇਹਨਾਂ 'ਚ ਫਿਰ ਬਿਮਾਰੀਆਂ ਕਿਹੜੀਆਂ-ਕਿਹੜੀਆਂ ਆਉਂਦੀਆਂ ਨੇ, ਤੁਸੀਂ ਉਹਨਾਂ ਦਾ ਕਿਵੇਂ ਟਰੀਟਮੈਂਟ ਕਰਦੇ ਹੋ?
ਜਿੱਦਾਂ ਨਾ ਬਿਮਾਰੀਆਂ ਇਹਨਾਂ 'ਤੇ ਕੋਈ ਖਾਸ ਨਹੀਂ ਗੀ, ਉਹ ਗੋਭੀ 'ਤੇ ਵੀ ਹੁਣ ਜਿਹੜੀ ਗਰਮੀ ਵਾਲੀ ਗੋਭੀ ਹੈ ਤੇ ਥੋੜ੍ਹੀ ਸੁੰਡੀ ਆਉਂਦੀ ਆ।
ਜੀ ਜੀ। ਤੇ ਗਾਜਰ ਤੇ ਵੀ ਕੋਈ ਬਿਮਾਰੀ ਕਿਸੇ ਤਰੀਕੇ ਦੀ ਕੋਈ ਆਉਂਦੀ ਹੈ?
ਗਾਜਰ 'ਤੇ ਜ਼ਿਆਦਾ ਬਿਮਾਰੀ ਨਹੀਂ ਆਉਂਦੀ, ਜਿੱਦਾਂ ਉਹਨੂੰ ਹੁੰਦਾ ਜਿੱਦਾਂ ਧੁੰਦ ਧੁੰਦ ਪੈਂਦੀ ਸਿਆਲ ਨੂੰ, ਉਦੋਂ ਬਲੈਟ ਦੀ ਹੁੰਦੀ ਸ਼ਿਕਾਇਤ, ਉਹ ਬਲੈਟ ਦੀਆਂ 1-2 ਸਪਰੇਆਂ ਕਰ ਦਈਦੀਆਂ, ਹੋਰ ਫੰਗੀਸਾਈਡ ਜਿਹੜੀ ਆਉਂਦੀ ਆ ਉਹ ਕਰ ਦਈਦੀਆਂ, ਉੱਦਾਂ ਹੋ ਜਾਂਦਾ।
ਜੀ ਜੀ। ਤੇ ਮਾਰਕੀਟਿੰਗ ਦੀ ਜੇ ਗੱਲ ਕਰੀਏ, ਜਿਵੇਂ ਤੁਸੀਂ ਕਿਸ ਤਰੀਕੇ ਨਾਲ ਫਿਰ ਇਹਨਾਂ ਸਾਰੀਆਂ ਸਬਜ਼ੀਆਂ ਦੀ, ਕਿਉਂਕਿ ਇਹਦੀ ਤਾਂ ਤੁਸੀਂ ਦੱਸਿਆ ਕਿ ਚੁਕੰਦਰ ਦਾ ਤਾਂ ਤੁਹਾਡਾ ਕੰਟਰੈਕਟ ਹੀ ਹੈ, ਐਗਰੀਮੈਂਟ ਹੈ, ਤੁਸੀਂ ਐਗਰੀਮੈਂਟ 'ਤੇ ਇਹਨੂੰ ਚੁਕਾ ਦਿੰਦੇ ਹੋ, ਤੇ ਟਮਾਟਰ ਦਾ ਵੀ ਤੁਹਾਡਾ ਐਗਰੀਮੈਂਟ ਜਿਹੜਾ ਕ੍ਰਿਮਕਾ ਜਾਂ ਹੋਰ ਕੰਪਨੀਆਂ ਨਾਲ ਰਹਿੰਦਾ।
ਹਾਂਜੀ ਹਾਂਜੀ
ਪਰ ਦੂਜੀਆਂ ਫਸਲਾਂ ਦੀ ਜੇ ਗੱਲ ਕਰੀਏ, ਜਿਹਨਾਂ ਤੁਸੀਂ ਕਹਿੰਦੇ ਹੋ ਵੀ ਰੇਟ ਵੀ ਫਲਕਚੁਏਟ ਹੁੰਦਾ ਹੈ, ਗੋਭੀ 'ਚ ਹੁੰਦਾ ਹੈ, ਗਾਜਰ 'ਚ ਹੁੰਦਾ ਹੈ, ਜਾਂ ਤੁਸੀਂ ਬਰੋਕਲੀ ਵੀ ਲਾਈ ਹੋਈ ਹੈ, ਤੇ ਉਹਨਾਂ ਚੀਜ਼ਾਂ ਦੀ ਮਾਰਕੀਟਿੰਗ ਨੂੰ ਕਿਵੇਂ ਮੈਨੇਜ ਕਰਦੇ ਹੋ ਫਿਰ?
ਹਾਂਜੀ। ਉਹਨਾਂ ਦੀ ਮਾਰਕੀਟ ਸਾਡੇ ਕੋਲ ਜਿੱਦਾਂ ਨਾ ਆਪਣੇ ਵਪਾਰੀ ਹੈਗਾ, ਵਪਾਰੀ 3-4 ਹੈਗੇ ਆ, ਜਿੱਦਾਂ ਜੰਮੂ ਦੇ ਵਪਾਰੀ ਹੈਗੇ, ਹੋਰ ਇੱਥੇ ਲੋਕਲ ਹੈਗੇ ਆ, ਉਹ ਇੱਦਾਂ ਨਾ ਜੰਮੂ ਸ੍ਰੀਨਗਰ ਨੂੰ ਗੱਡੀਆਂ ਭਰਦੇ ਉਹ ਮਾਰਕੀਟ ਦਾ ਜਿੱਦਾਂ ਅਸੀਂ ਜਲੰਧਰ ਦੀ ਮਾਰਕੀਟ ਲੈ ਲਈਏ, ਕਪੂਰਥਲੇ ਲੈ ਲਈਏ, ਲੁਧਿਆਣੇ ਲੈ ਲਈਏ, ਜੋ ਮਾਰਕੀਟ ਚੱਲਦੀ ਹੋਵੇ ਉਹ ਰੇਟ ਸਾਨੂੰ ਉਹਨਾਂ ਦੇ ਦੇਣਾ।
ਜੀ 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 ਜੀ। 30 ਕਿੱਲਿਆਂ 'ਚ ਤੁਸੀਂ ਚੁਕੰਦਰ ਵੀ ਲਾ ਸਕਦੇ ਹੋ, ਕਿਉਂਕਿ ਇਹਦੀ ਕੰਟਰੈਕਟ ਫਾਰਮਿੰਗ ਵੀ ਹੈਗੀ ਹੈ, ਸਾਰਾ ਕੁਝ ਹੈਗਾ। ਫਿਰ ਤੁਸੀਂ ਇੰਨੀਆਂ ਡਿਵਰਸੀਫਾਈਡ ਫਸਲਾਂ ਕਿਉਂ ਲਾਉਂਦੇ ਹੋ? ਉਹਦੇ ਪਿੱਛੇ ਤੁਹਾਡੀ ਕੀ ਸੋਚ ਹੈ ਵੀ ਤੁਸੀਂ ਗੋਭੀ ਵੀ ਲਾਈ ਹੈ, ਤੁਸੀਂ ਬਰੋਕਲੀ ਵੀ ਲਾਈ ਹੈ, ਤੁਸੀਂ ਮਿਰਚਾਂ ਵੀ ਲਾਈਆਂ, ਤੁਸੀਂ ਚੁਕੰਦਰ ਵੀ ਲਾਈ ਹੈ, ਤੁਸੀਂ ਪਿਆਜ਼ ਵੀ ਲਾਏ ਹੋਏ ਹੈ, ਇਹਦਾ ਕੀ ਕੰਸੈਪਟ ਹੈ, ਇਹਦੇ ਪਿੱਛੇ ਕੀ ਰੀਜ਼ਨ ਹੈ?
ਉਹਦੇ ਵਿੱਚ ਸਰ ਪਤਾ ਇੱਦਾਂ ਨਾ ਜਿੱਦਾਂ ਸਬਜ਼ੀ 'ਤੇ ਕਈ ਵਾਰ ਜਦੋਂ 30 ਰੁਪਈਏ ਕਿੱਲੋ ਹੋ ਜਾਂਦੇ, 20 ਰੁਪਈਏ ਕਿੱਲੋ ਹੋ ਜਾਂਦੀ, ਉਹ 1.5 2-2 ਲੱਖ ਵੀ ਦੇ ਜਾਂਦੀ ਆ।
ਜੀ ਠੀਕ ਹੈ ਜੀ।
ਇਹਨੇ ਦੇਣਾ ਵੱਧ ਤੋਂ ਵੱਧ 70-80 ਹਜ਼ਾਰ, ਲੱਖ ਲੱਖ ਰੁਪਈਆ ਵੀ ਵੈਸੇ ਦੇ ਜਾਂਦਾ ਚੁਕੰਦਰ, ਇਹ ਗੱਲ ਨਹੀਂ, 70-80 ਹਜ਼ਾਰ ਤਾਂ ਦੇ ਹੀ ਜਾਂਦਾ ਨਾ।
ਜੀ ਜੀ। ਪਰ ਸਬਜ਼ੀਆਂ ਦੀ ਖੇਤੀ 'ਚ ਮਤਲਬ ਮੁਨਾਫਾ ਹੈਗਾ ਜੇ ਫਾਰਮਰ ਲਾਉਂਦਾ।
ਹਾਂਜੀ, ਮੁਨਾਫਾ ਹੈਗਾ।
ਪਰ ਤੁਸੀਂ ਹੁਣ ਕੀ ਸਲਾਹ ਦਓਗੇ ਕਿਸੇ ਫਾਰਮਰ ਨੂੰ? ਕੋਈ ਇੱਕ ਫਸਲ ਕਰਨ ਦੀ ਸਲਾਹ ਦਓਗੇ ਜਾਂ ਉਹਨੂੰ ਤੁਸੀਂ ਇਹ ਸਲਾਹ ਦਓਗੇ ਵੀ ਤੁਸੀਂ ਯਾਰ ਕਨਾਲ ਥੋਂ ਇਹਦਾ ਲਾਓ, ਇੱਕ ਕਨਾਲ ਥੋਂ ਇਹਦਾ ਲਾਓ ਜਾਂ ਇੱਕ ਕਨਾਲ ਥੋਂ ਇਹਦਾ ਲਾਓ? ਤੁਹਾਡੀ ਕੀ ਸਲਾਹ?
ਵੈਸੇ ਰਲਮੀਆਂ ਲਾਉਣੀਆਂ ਚਾਹੀਦੀਆਂ, ਇੱਕੋ ਚੀਜ਼ ਕੋਈ ਵੀ ਨਹੀਂ ਲਾਉਣੀ ਚਾਹੀਦੀ।
ਜੀ
ਜਿੱਦਾਂ ਗੋਭੀ ਲਾ ਲਓ, ਗਾਜਰ ਲਾ ਲਓ, ਹੋਰ ਬਰੋਕਲੀ ਲਾ ਲਓ, ਜਾਂ ਉਹ ਜੇ ਜ਼ਿਆਦਾ ਉਹ ਹੈਗੇ ਆ ਚੁਕੰਦਰ ਲਾ ਲਓ।
ਜੀ ਜੀ
ਰਲਵੀਂ ਫਸਲ ਲਾਉਣੀ ਚਾਹੀਦੀ ਹੈ, ਕਦੇ ਵੀ ਇੱਕ ਨਹੀਂ ਲਾਉਣੀ ਚਾਹੀਦੀ।
ਜੀ।
ਜੇ ਵਿਹਲੇ ਰਹਿਣਾ ਵਾ ਫਿਰ ਚੁਕੰਦਰ ਲਾ ਲਓ, ਵਿਆਹ ਵੂਹ ਦੇਖਣੇ ਆ।
ਠੀਕ ਹੈ ਜੀ।
ਤੇ ਕਿੰਨੇ ਕੁ ਪੈਸੇ ਜਿਹੜੇ ਇੱਕ ਕਿੱਲੇ 'ਚੋਂ ਬਚਤ ਦੇ ਜਾਂਦੀ ਹੈ?
ਇਹ ਗੋਭੀ ਨਾਲ ਲਾ ਲਾ ਡਬਲ ਹੀ ਵੱਟੇ ਜਾਂਦੇ ਆ।
ਐਵਰੇਜ ਲਾਈਏ ਆਪਾਂ।
ਹਾਂਜੀ, ਐਵਰੇਜ 1.5 ਤੋਂ 2 ਲੱਖ ਵੀ ਵੱਟਿਆ ਜਾਂਦਾ।
ਠੀਕ ਹੈ ਜੀ, ਕਿੱਲੇ ਦੇ ਵਿੱਚੋਂ।
ਹਾਂਜੀ, ਕਿੱਲੇ 'ਚ।
ਠੀਕ ਹੈ ਜੀ। ਤੁਸੀਂ ਵੀ ਇੱਥੇ ਕੋਈ ਕਿੰਨੇ ਕੁ ਏਰੀਏ 'ਚ ਤੁਸੀਂ ਸਾਰੀਆਂ ਫਸਲਾਂ ਕਿੰਨੇ ਕਿੰਨੇ ਏਰੀਏ 'ਚ ਲਾਈਆਂ ਹੋਈਆਂ ਇੱਥੇ?
ਮੈਂ ਨਾ ਜਿੱਦਾਂ ਗੋਭੀ ਦੇ 10 ਕਿੱਲੇ ਗੋਭੀ, 10-12 ਕਿੱਲੇ ਆਹ ਗਾਜਰ, ਬਾਕੀ ਚੁਕੰਦਰ, ਬਾਕੀ ਬਰੋਕਲੀ, ਸਲਾਦ ਪੱਤਾ, ਇੱਦਾਂ ਸਾਰਾ ਰਲਵਾਂ ਮਿਲਵਾਂ ਜਿਹਾ ਸਾਰਾ ਲਾਈਦਾ।
ਠੀਕ ਹੈ ਜੀ। ਗਾਜਰ। ਠੀਕ ਹੈ ਜੀ। ਤੇ ਇਹਦੇ ਤੋਂ ਜਾਣੀ ਇਸ ਤਰੀਕੇ ਨਾਲ ਖੇਤੀ ਕਰਕੇ ਜਿਹੜੇ ਫਾਰਮਰ ਆ ਉਹ ਚੰਗਾ ਮੁਨਾਫਾ ਲੈ ਸਕਦੇ ਆ।
ਹਾਂਜੀ।
ਤੇ ਪਰਿਵਾਰ 'ਚ ਕੌਣ ਕੌਣ ਹੈ ਜੀ, ਤੇ ਇੱਥੇ ਹੁਣ ਕੌਣ ਕੌਣ ਸਾਥ ਤੁਹਾਡਾ ਖੇਤੀਬਾੜੀ ਦੇ ਵਿੱਚ ਦਿੰਦਾ?
ਖੇਤੀਬਾੜੀ 'ਚ ਮੈਂ ਆ, ਮਿਸਤਰੀ ਆ, ਉਹ ਚਲੋ ਮਗਰ ਗੇੜਾ ਗੂੜਾ ਮਾਰ ਲੈਂਦੇ, ਰੋਟੀ ਰੂਟੀ ਲੈ ਕੇ ਆਉਂਦੇ ਆ। ਮੈਂ ਤਾਂ ਸਵੇਰੇ 7 ਵਜੇ ਇੱਥੇ ਆ ਜਾਣਾ ਅਤੇ ਸ਼ਾਮ ਨੂੰ 7 ਵਜੇ ਜਾਣਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
7-8 ਵਜੇ ਵੀ ਕਈ ਵਾਰ ਲੇਟ ਵੀ ਹੋ ਜਾਈਦਾ, ਜਦੋਂ ਗੱਡੀਆਂ ਗੁੱਡੀਆਂ ਲਾਦੇ, ਗਾਜਰ ਗੁੱਜਰ ਚੱਲਦੀ, ਗੋਭੀ ਗਾਭੀ ਚੱਲਦੀ, ਲੇਟ ਵੀ ਚੱਲਦੀ।
ਜੀ।
ਕਈ ਵਾਰ ਇੱਦਾਂ ਦਾ ਹੁੰਦਾ ਟਾਈਮ ਜਦੋਂ ਗਾਜਰ ਗੱਡੀਆਂ ਆਉਣੀਆਂ, ਹਾਲੇ ਲੇਟ ਆਉਣੀ ਹੁੰਦੀਆਂ, ਫਿਰ ਇੱਥੇ ਵੀ ਸੌਂ ਜਾਈਦਾ।
ਹਾਂਜੀ। ਠੀਕ ਹੈ ਜੀ। ਤੇ ਤੁਹਾਨੂੰ ਕੀ ਲੱਗਦਾ ਜੀ ਵੀ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਹੁਣ ਜੇ ਉਹਨਾਂ ਨੂੰ ਖੇਤੀ 'ਚ ਲੈ ਕੇ ਆਉਣਾ ਹੈ ਤਾਂ ਕੀ ਮਤਲਬ ਕੀ ਸਕੋਪ ਹੋ ਸਕਦਾ ਉਹਨਾਂ ਦਾ, ਜਾਂ ਤੁਹਾਨੂੰ ਲੱਗਦਾ ਵੀ ਆਉਣ ਵਾਲੇ ਜਿਹੜੇ ਬੱਚੇ ਆ ਆਉਣ ਵਾਲੇ ਉਹ ਖੇਤੀ ਦੇ ਵਿੱਚ ਇੰਟਰਸਟ ਰੱਖਣਗੇ?
ਖੇਤੀ ਦੇ ਵਿੱਚ ਜਿੱਦਾਂ ਹੁਣ ਬੱਚੇ ਸਾਰੇ ਬਾਹਰ ਨੂੰ ਭੱਜੇ ਜਾਂਦੇ ਆ, ਤਾਂ ਇੱਥੇ ਤਾਂ ਕੋਈ ਰਹਿ ਕੇ ਰਾਜੀ ਨਹੀਂ ਗਾ।
ਜੀ।
ਸਾਡੇ ਵੀ ਦੋਨੇ ਬੱਚੇ ਬਾਹਰ ਆ, ਇੱਥੇ ਕਰਕੇ ਰਾਜੀ ਨਹੀਂ, ਪਰ ਆਪਾਂ ਨੂੰ ਤਾਂ ਇੱਥੇ ਸਕੂਨ ਬਹੁਤ ਵਧੀਆ, ਬਾਹਰ ਨਾਲੋਂ ਹੋਗਾ ਇੱਥੇ ਵਧੀਆ, ਆਪਦਾ ਕੰਮ ਕਰਦੇ ਆ, ਬਹੁਤ ਵਧੀਆ।
ਠੀਕ ਹੈ ਜੀ।
ਚਲੋ ਚਾਰ ਪੈਸੇ ਹੀ ਬਣਦੇ ਆ, ਖਰਚਾ ਬੱਚਾ ਚੱਲੀ ਜਾਂਦਾ।
ਜੀ। ਜੀ। ਤੁਹਾਨੂੰ ਕੀ ਲੱਗਦਾ ਵੀ ਬਾਹਰ ਜਾਣ ਦਾ ਕੀ ਰੀਜ਼ਨ ਹੈ ਜਿਹੜਾ ਉਹ ਹੋ ਸਕਦਾ, ਜਿਹੜੀ ਨਵੀਂ ਜਨਰੇਸ਼ਨ ਜਿੰਨੀ ਵੀ ਬਾਹਰ ਜਾ ਰਹੀ ਹੈ?
ਇੱਦਾਂ ਨਾ ਬਾਹਰ ਜਾਣ ਦਾ ਇਹੀ ਇੱਕ ਤਾਂ ਇੱਥੇ ਜਿੱਦਾਂ ਸਬਜ਼ੀਆਂ ਦੀ ਮਾਰਕੀਟਿੰਗ ਨਹੀਂ ਹੋ ਰਹੀ, ਜਿੱਦਾਂ ਸਪੋਰਟ ਹੋਵੇ ਨਾ, ਜਿੱਦਾਂ ਪਾਕਿਸਤਾਨ ਖੁੱਲ੍ਹ ਜਾਏ, ਇੱਥੋਂ ਮਾਲ ਬਾਹਰ ਜਾਵੇ, ਫਿਰ ਕੋਈ ਬਾਹਰ ਜਾਣ ਦਾ ਨਾਂ ਹੀ ਨਾ ਲਵੇ।
ਠੀਕ ਹੈ।
ਮਾਰਕੀਟਿੰਗ 'ਤੇ ਆਣ ਕੇ ਸਾਰੀ ਗੱਲ ਉਹ ਖਤਮ ਹੋ ਜਾਂਦੀ, ਜਦੋਂ ਰੇਟ ਨਹੀਂ ਆਪਾਂ ਨੂੰ ਮਿਲਦਾ।
ਖਤਮ ਹੋ ਜਾਂਦੀ। ਕਿਉਂਕਿ ਜੇ 5-7 ਫਾਰਮਰ ਹੈਗੇ ਆ ਫਿਰ ਤਾਂ ਮਾਰਕੀਟਿੰਗ ਹੈਗੀ ਆ ਵਧੀਆ, ਇੱਥੋਂ ਚੱਕ ਕੇ ਲਿਜਾਣਗੇ, ਉਹ ਕਰਨਗੇ।
ਹਾਂਜੀ ਹਾਂਜੀ ਹਾਂਜੀ।
ਪਰ ਜੇ ਇਹਦਾ ਏਰੀਆ ਵੱਧ ਜਾਂਦਾ ਹੈ।
ਜਦੋਂ ਜ਼ਿਆਦਾ ਹੋਣ ਲੱਗ ਪਏ ਫਿਰ ਮਾਰਕੀਟਿੰਗ ਦਾ ਔਖਾ ਹੋ ਜਾਂਦਾ। ਲਾ ਦਈਦੀ ਆ।
ਇਹ ਚੁਕੰਦਰ ਜਿਹੜੇ ਵਾਹਣ ਚ ਲਾਉਂਦੇ ਹੋ ਤੁਸੀਂ, ਇਹਦੇ ਚ ਇਦੋਂ ਪਹਿਲਾਂ ਕਿਹੜੀ ਫਸਲ ਲਾਉਂਦੇ ਹੋ?
ਜਿੱਦਾਂ ਇਹ ਚੁਕੰਦਰ ਜਿਹੜਾ ਲਾਇਆ ਵਾ, ਇਹ ਤੇ ਗਾਜਰ ਲਾਈ ਸੀਗੀ, ਗਾਜਰ ਦੇ ਵੱਢ ਲਾਇਆ।
ਜੀ। ਜੀ।
ਉਹ ਪਰਲਾ ਖੇਤ ਜਿਹੜਾ ਲਾਇਆ ਵਾ, ਉਹ ਝੋਨੇ ਵੱਢ ਲਾਇਆ ਸੀ, ਅਤੇ ਉਹਨੂੰ ਹੋ ਗਿਆ ਆ ਲੱਗੇ ਨੂੰ 5 ਮਹੀਨੇ, 6 ਮਹੀਨੇ ਹੋ ਗਏ ਲੱਗੇ ਨੂੰ, ਅਤੇ ਇਹਨੂੰ ਜਨਵਰੀ, ਫਰਵਰੀ, ਮਾਰਚ, ਚੌਥਾ ਮਹੀਨਾ ਜਾਂਦਾ।
ਠੀਕ ਹੈ ਜੀ। ਜੀ।
ਇਹ 5 ਮਹੀਨਿਆਂ ਤਿਆਰ ਹੋ ਜਾਣਾ, ਉਹ 7 ਮਹੀਨਿਆਂ ਤਿਆਰ ਹੁੰਦਾ।
ਜੀ। 7 ਮਹੀਨਿਆਂ 'ਚ ਤਿਆਰ ਹੋ ਜਾਣਾ, ਫਸਲ ਇੱਕ ਹੋਰ ਆ ਜਾਂਦੀ ਹੈ।
ਇਹ ਫਸਲ ਇੱਕ ਹੋਰ ਆ ਜਾਂਦੀ ਵਿੱਚ।
ਮਤਲਬ ਜੇ 70-80 ਹਜ਼ਾਰ ਰੁਪਈਆ, ਲੱਖ ਰੁਪਈਆ ਇਹਦਾ ਲਾਈਏ ਤਾਂ ਜਿਹੜੀ ਇਦੋਂ ਪਹਿਲਾਂ ਵਾਲੀ ਫਸਲ ਹੈ ਲੱਖ ਰੁਪਈਆ ਉਹਦਾ ਲਾਈਏ ਤਾਂ ਕਿੱਲੇ ਚੋਂ 2 ਲੱਖ ਰੁਪਈਆ ਤੁਸੀਂ ਜੇ ਇਹ ਖੇਤੀ ਕਰਦੇ ਹਾਂ ਆਪਾਂ ਸਬਜ਼ੀਆਂ ਵੱਲ ਆਉਂਦੇ ਹਾਂ ਤਾਂ ਉੱਥੇ ਚੰਗੀ ਕਿਸਾਨ ਕਮਾ ਸਕਦਾ। ਤਾਂ ਕਿਸਾਨ ਵੀਰੋ, ਜੇ ਤੁਸੀਂ ਵੀ ਇਸ ਤਰੀਕੇ ਦੇ ਕਿਸੇ ਐਂਟਰਪ੍ਰੈਨਿਓਰ ਨੂੰ, ਕਿਸੇ ਖੇਤੀਪ੍ਰੈਨਿਓਰ ਨੂੰ ਜਿਹੜਾ ਚੰਗਾ ਕੰਮ ਕਰ ਰਿਹਾ ਹੈ, ਚੰਗਾ ਮੁਨਾਫਾ ਕਮਾ ਰਿਹਾ ਹੈ, ਡਾਇਵਰਸੀਫਿਕੇਸ਼ਨ ਕਰ ਰਿਹਾ ਹੈ, ਪੋਲੀ ਹਾਊਸ ਕਰ ਰਿਹਾ ਹੈ ਜਾਂ ਕੋਈ ਹੋਰ ਸਹਾਇਕ ਕਿੱਤਾ ਕਰਕੇ ਚੰਗਾ ਮੁਨਾਫਾ ਜਿਹੜਾ ਕਿਸਾਨ ਵੀਰ ਕਮਾ ਰਿਹਾ ਹੈ, ਜੇ ਉਹਨੂੰ ਤੁਸੀਂ ਵੀ ਜਾਣਦੇ ਹੋ ਤਾਂ ਸਾਡੇ WhatsApp number 9779977641 'ਤੇ ਸਾਨੂੰ ਮੈਸੇਜ ਕਰ ਸਕਦੇ ਹੋ। ਫੇਸਬੁੱਕ 'ਤੇ ਵੀ ਤੁਸੀਂ ਸਾਨੂੰ DM ਕਰਕੇ ਜਿਹੜਾ ਉਹ ਕਿਸਾਨ ਦੀ ਜਾਣਕਾਰੀ ਦੇ ਸਕਦੇ ਹੋ, ਤਾਂ ਜੋ ਅਸੀਂ ਉਹਦੇ ਕੋਲ ਜਾ ਕੇ ਉਹਨਾਂ ਦੀ ਗਰਾਊਂਡ ਲੈਵਲ ਦੀ ਜਿਹੜੀ ਰਿਐਲਿਟੀ ਹੈ, ਕੀ ਕਿਸੇ ਫਸਲ ਦੇ ਵਿੱਚ ਕੱਢਣ ਪਾਉਣ ਨੂੰ ਹੈਗਾ, ਕੀ ਉਹਦੇ 'ਚ ਛੋਟੀਆਂ-ਛੋਟੀਆਂ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਧਿਆਨ ਦੇਣ ਦੀ ਲੋੜ ਹੈ, ਤਾਂ ਕਿ ਤੁਹਾਡਾ ਜਿਹੜਾ ਮੁਨਾਫਾ ਹੈ ਉਹਨੂੰ ਵੀ ਦੁੱਗਣਾ ਕੀਤਾ ਜਾ ਸਕੇ ਤੇ ਜਿਹੜਾ ਇੱਕ ਖੇਤੀ ਬਦਲਾਅ ਹੈ ਉਹਨੂੰ ਵੀ ਲਿਆਂਦਾ ਜਾ ਸਕੇ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਫਿਰ ਮਿਲਦੇ ਹਾਂ ਕਿਸੇ ਨਵੇਂ ਕਿਸਾਨ ਦੇ ਨਾਲ, ਨਵੇਂ ਖੇਤ ਦੇ ਵਿੱਚ, ਨਵੀਂ ਫਸਲ ਦੇ ਨਾਲ, ਨਵੇਂ ਆਈਡੀਆ ਦੇ ਨਾਲ। ਤਦ ਤੱਕ ਲਈ ਧੰਨਵਾਦ।